ਫਿਲਹਾਲ ਦੀ ਘੜੀ ਜਿਹੜਾ ਤੁਸੀਂ ਨੰਬਰ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਸਾਡੇ ਨਾਲ ਜੁੜ ਸਕਦੇ ਹੋ ਤੇ ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ। ਤਾਂ ਇੱਥੇ ਗੱਲ ਕਰਾਂਗੇ ਕਿ ਕੰਗਨਾ ਰਨੌਤ ਥੱਪੜ ਮਾਮਲਾ ਜਿਹੜਾ ਹੈ ਹਾਲਾਂਕਿ ਕਾਫੀ ਭਖਿਆ ਹੋਇਆ ਹੈ, ਤੇ ਜੇਕਰ ਇੱਥੇ ਗੱਲ ਕਰੀਏ ਕਿ ਕੁਲਵਿੰਦਰ ਕੌਰ ਦੇ ਵੱਲੋਂ ਕੰਗਨਾ ਰਨੌਤ ਨੂੰ ਥੱਪੜ ਮਾਰਨ ਦੀ ਜਿਹੜਾ ਇੱਥੇ ਵਿਵਾਦ ਛਿੜਿਆ ਹੋਇਆ ਹੈ, ਤਾਂ ਇਸ ਵਿਵਾਦ ਦੇ ਉੱਤੇ ਹੁਣ ਕੁਲਵਿੰਦਰ ਕੌਰ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ ਤੇ ਇਸ ਬਿਆਨ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੈਨੂੰ ਆਪਣੇ ਕੀਤੇ ਤੇ ਕੋਈ ਅਫਸੋਸ ਨਹੀਂ ਹੈ, ਹਾਲਾਂਕਿ ਇੱਥੇ ਜੋ ਮੈਂ ਕੀਤਾ ਹੈ ਉਹ ਇੱਥੇ ਮੈਂ ਆਪਣੇ ਆਪ ਕੀਤਾ ਹੈ। ਤੇ ਫਿਲਹਾਲ ਦੀ ਘੜੀ ਜੇਕਰ ਗੱਲ ਕੀਤੀ ਜਾਏ ਤਾਂ ਬਹੁਤ ਸਾਰੀਆਂ ਜਿਹੜੀ ਖਬਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਕੁਲਵਿੰਦਰ ਕੌਰ ਮਾਫੀ ਮੰਗਣਾ ਚਾਹੁੰਦੀ ਹੈ ਕੰਗਨਾ ਰਨੌਤ ਤੋਂ, ਜਾਂ ਫਿਰ ਅਜਿਹੀਆਂ ਜਿਹੜੀ ਹੋਰ ਖਬਰਾਂ ਸੀਗੀਆਂ ਕਿ ਇੱਥੇ ਮਾਫੀ ਮੰਗ ਲਈ ਗਈ ਹੈ। ਤਾਂ ਇਸ ਇਹਨਾਂ ਖਬਰਾਂ ਦੇ ਉੱਤੇ ਹੁਣ ਕਿਤੇ ਨਾ ਕਿਤੇ ਕੁਲਵਿੰਦਰ ਕੌਰ ਨੇ ਚੁੱਪੀ ਤੋੜੀ ਹੈ ਤੇ ਆਪਣਾ ਜਿਹੜਾ ਬਿਆਨ ਵੀ ਹੈ ਉਹ ਦਿੱਤਾ ਹੈ ਕਿ ਇੱਥੇ ਮੈਂ ਜੋ ਕੀਤਾ ਸਹੀ ਕੀਤਾ, ਕਿਉਂਕਿ ਕੰਗਨਾ ਰਨੌਤ ਦੀ ਜਿੱਦਾਂ ਦੀ ਸ਼ਬਦਾਵਲੀ ਹੈ ਉਹ ਵੀ ਕਿਸੇ ਤੋਂ ਲੁਕੀ ਨਹੀਂ ਹੈ। ਤਾਂ ਇੱਥੇ ਫਿਲਹਾਲ ਦੀ ਘੜੀ ਕੁਲਵਿੰਦਰ ਕੌਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਤੇ ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਕੰਗਨਾ ਰਨੌਤ ਥੱਪੜ ਮਾਮਲੇ ਦੇ ਵਿੱਚ ਹੁਣ ਕੁਲਵਿੰਦਰ ਕੌਰ ਦਾ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ ਤੇ ਕਿਤੇ ਨਾ ਕਿਤੇ ਇਸ ਬਿਆਨ ਨੇ ਵੀ ਇੱਥੇ ਹਲਚਲ ਮਚਾ ਦਿੱਤੀ ਹੈ, ਕਿਉਂਕਿ ਪਹਿਲਾਂ ਕਈ ਖਬਰਾਂ ਦੇ ਵਿੱਚ ਕਿਹਾ ਜਾ ਰਿਹਾ ਸੀ, ਕੁਝ ਵੀਡੀਓਜ਼ ਵੀ ਜਿਹੜੀ ਵਾਇਰਲ ਹੋ ਰਹੀਆਂ ਸੀ ਉਹਨਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇੱਥੇ ਕੁਲਵਿੰਦਰ ਕੌਰ ਜਿਹੜੇ ਨੇ ਉਹ ਮਾਫੀ ਮੰਗਣਾ ਚਾਹੁੰਦੇ ਨੇ, ਪਰ ਕੁਲਵਿੰਦਰ ਕੌਰ ਨੇ ਇਹਨਾਂ ਖਬਰਾਂ ਦੇ ਉੱਤੇ ਸਾਫ਼ ਤੌਰ ਤੇ ਇਹਨਾਂ ਨੂੰ ਨਕਾਰ ਦਿੱਤਾ ਹੈ ਤੇ ਕਿਹਾ ਹੈ ਕਿ ਮੈਂ ਇੱਥੇ ਜੋ ਕੀਤਾ ਹੈ ਸਹੀ ਕੀਤਾ ਹੈ।
ਮੈਡਮ ਦੇਖੋ, ਵਿਸ਼ਾ ਜਿਹੜਾ ਵੀ ਮੈਟਰ ਆ ਬਹੁਤ ਗੰਭੀਰ ਹੈ
ਜੀ।
ਇੱਕ ਸੋਸ਼ਲ ਮੀਡੀਆ ਤੇ ਇੱਕ ਮੈਂ ਜ਼ਰੂਰ ਗੱਲ ਕਰੂੰਗਾ ਵੀ ਸੋਸ਼ਲ ਮੀਡੀਆ ਤੇ ਮੈਡਮ ਕੁਝ ਵੀ ਹੋ ਜਾਂਦਾ ਹੈ, ਉਸਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਐਕਟਿਵ ਲੋਕ ਹੁੰਦੇ ਆ ਉਹ ਚੱਕ ਲੋ ਰੱਖ ਲੋ ਬਹੁਤ ਕਰਦੇ ਆ ਜੀ ਪੰਜਾਬੀ 'ਚ।
ਹੂੰ ਜੀ ਹੂੰ ਜੀ
ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਕੰਗਨਾ ਰਣੌਤ ਗਲਤ ਹੈ ਜਾਂ ਸਾਡੀ ਭੈਣ ਕੁਲਵਿੰਦਰ ਕੌਰ ਗਲਤ ਹੈ।
ਹੂੰ
ਦੇਖੋ, ਪਹਿਲਾਂ ਤਾਂ ਇੱਕ ਸਵਾਲ ਵੀ ਉੱਠਦਾ, ਇੱਕ ਸਵਾਲ ਬਣਦਾ ਵੀ ਹੈ। ਹੁਣ ਇਹ ਬਿਆਨਬਾਜ਼ੀ ਭੈਣ ਕੁਲਵਿੰਦਰ ਕੌਰ ਦੀ ਕੀ ਹੈ ਜਾਂ ਕੰਗਨਾ ਰਣੌਤ ਦੀ ਕੀ ਹੈ, ਇਹ ਤਾਂ ਬਾਅਦ ਦੀ ਗੱਲ ਹੈ ਜੀ।
ਹੂੰ ਜੀ।
ਲੇਕਿਨ ਥੱਪੜ ਦੀ ਗੱਲ ਹੋ ਰਹੀ ਹੈ ਮੈਡਮ, ਵੀ ਥੱਪੜ ਮਾਰਿਆ
ਹੂੰ
ਭੈਣ ਕੁਲਵਿੰਦਰ ਨੇ ਕੰਗਨਾ ਰਣੌਤ ਦੇ, ਜੋ ਮੌਜੂਦਾ ਮੈਂਬਰ ਪਾਰਲੀਮੈਂਟ ਹੈ,
ਜੀ।
ਇੱਕ ਚੈਕਿੰਗ ਨੂੰ ਲੈ ਕੇ ਏਅਰਪੋਰਟ ਤੇ ਜੋ ਇਹ ਘਟਨਾ ਵਾਪਰੀ ਹੈ ਜੀ।
ਹੂੰ
ਪਹਿਲਾਂ ਤਾਂ ਚਲੋ ਅਸੀਂ ਇਹ ਕਹਿੰਦੇ ਵੀ ਸਾਡੇ ਕੋਲ ਕੋਈ, ਕਿਸੇ ਕੋਲ ਕੋਈ ਪ੍ਰੂਫ ਨਹੀਂ ਜੀ ਹੈ ਹਾਲੇ ਤੱਕ ਆਇਆ ਵੀ ਥੱਪੜ ਵੱਜਿਆ।
ਜੀ। ਹੂੰ
ਪਹਿਲਾਂ ਤਾਂ ਪ੍ਰੂਫ ਨਹੀਂ ਜੀ ਹੈ। ਹੋ ਸਕਦਾ ਇਹ ਪ੍ਰੂਫ ਇਕੱਠੇ ਕਰ ਲੈਣ ਮੌਜੂਦਾ ਸਰਕਾਰ ਹੈ ਜੀ, ਪਾਵਰ ਹੱਥ ਦੀ।
ਬਿਲਕੁਲ। ਹੂੰ ਬਿਲਕੁਲ।
ਦੇਖੋ, ਥੱਪੜ ਵਾਲੀ ਘਟਨਾ ਵਾਪਰੀ ਨਹੀਂ ਵਾਪਰੀ, ਇਹਦਾ ਭੈਣ ਕੁਲਵਿੰਦਰ ਨੂੰ ਪਤਾ ਜਾਂ ਕੰਗਨਾ ਰਣੌਤ ਨੂੰ ਪਤਾ ਜਾਂ ਜਿਹੜੇ ਉੱਥੇ ਆਲੇ ਦੁਆਲੇ ਦੇ ਲੋਕ ਸੀ ਉਹਨਾਂ ਨੂੰ ਪਤਾ ਹੈ।
ਹੂੰ ਜੀ।
ਦੇਖੋ, ਕਹਿਣਾ ਮੈਂ ਇਹ ਚਾਹੁੰਦਾ ਵੀ ਜੋ ਅਸਲੀਅਤ ਹੈ, ਅਸਲੀਅਤ ਕੁਛ ਵੀ ਹੋਵੇ, ਲੇਕਿਨ ਭੈਣ ਦੇ ਸਾਡੀ ਕੁਲਵਿੰਦਰ ਦੇ ਕੁਛ ਵੀ ਬਿਆਨ ਆਉਂਦੇ ਹੋਣ, ਲੇਕਿਨ ਉਹ ਮੌਜੂਦਾ ਪਾਵਰ ਦੇ ਅੱਗੇ ਕਿਤੇ ਨਾ ਕਿਤੇ ਮੁਸੀਬਤ 'ਚ ਹੈ ਜੀ।
ਹੂੰ ਹੂੰ ਜੀ। ਹੂੰ
ਉਹਦੀ ਮੁਸੀਬਤ ਉਹਨੂੰ ਪਤਾ ਜਾਂ ਉਹਦੇ ਪਰਿਵਾਰ ਨੂੰ ਪਤਾ ਜਾਂ ਉਹਦੇ ਪਰਮਾਤਮਾ ਨੂੰ ਪਤਾ ਹੈ ਜੀ।
ਜੀ ਜੀ ਬਿਲਕੁਲ।
ਸੋਸ਼ਲ ਮੀਡੀਆ ਤੇ ਹੀ ਉਸਦਾ ਬਿਆਨ ਆ ਰਿਹਾ, ਸੋਸ਼ਲ ਮੀਡੀਆ ਤੇ ਹੀ ਕਿਹਾ ਜਾ ਰਿਹਾ ਇਹ ਕਰ ਲਾ ਉਹ ਗੱਲ, ਠੀਕ ਹੈ, ਬਹੁਤ ਵਧੀਆ ਗੱਲ ਹੈ।
ਹੂੰ
ਅਗਰ ਕੋਈ ਆਪਣੇ ਉਹਦੇ ਚ ਹੁੰਦਾ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਆਪਣਾ ਬੰਦੇ ਦਾ ਇੱਕ ਕਹਿੰਦੇ ਹੁੰਦੇ ਆ ਜੀ ਉਹਨੂੰ ਇੱਕ ਗਟਸ ਹੁੰਦਾ ਬੰਦੇ ਦਾ, ਇੱਕ ਰੁਤਬਾ ਹੁੰਦਾ ਬੰਦੇ ਦਾ, ਜਾਂ ਇੱਕ ਅਣਖ ਹੁੰਦੀ ਆ ਬੰਦੇ ਦੀ।
ਜੀ। ਹੂੰ
ਉਸ ਅਣਖ ਨੂੰ ਲੈ ਕੇ ਸਾਡਾ ਪੰਜਾਬ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਅੱਵਲ ਹੈ ਜੀ, ਸਾਡੇ ਨੌਜਵਾਨ ਅੱਵਲ ਹੈ, ਸਾਡੇ ਜਿਗਰੇ ਅੱਵਲ ਹੈ ਜੀ।
ਜੀ। ਹੂੰ
ਲੇਕਿਨ ਉਸ ਅੱਵਲ ਜਿਹੜੀ ਘਟਨਾ ਵਾਪਰੀ ਆ ਉਹਦੀ ਸੱਚਾਈ ਕਿੱਥੇ ਤੱਕ ਦਾ, ਇੱਕ ਤਾਂ ਇਹ ਸਵਾਲ ਬਣਦਾ ਜੀ।
ਹੂੰ
ਦੂਜਾ ਇਹ ਹੈ ਵੀ ਸਾਡੇ ਜ਼ਿਆਦਾ ਸੋਸ਼ਲ ਮੀਡੀਆ ਤੋਂ ਹਵਾ ਦੇਣ ਦੀ ਚੱਕਰ ਜੋ ਸੱਚਾਈ ਹੈ ਉਹਨੂੰ ਅੱਗੇ ਲਿਆਉਣ ਦੀ ਬਜਾਏ ਅਸੀਂ ਇੱਕ ਸਾਈਡ ਤੇ ਚੱਲ ਪੈਂਦੇ ਹਾਂ।
ਜੀ।
ਹੋ ਸਕਦਾ ਸਾਡਾ ਇੱਕ ਸਾਈਡ ਤੇ ਚੱਲਣਾ ਸਾਡੀ ਭੈਣ ਕੁਲਵਿੰਦਰ ਦੇ ਕੌਰ ਦੇ ਅੱਗੇ ਹੋਰ ਮੁਸੀਬਤ ਨਾ ਬਣ ਜਾਵੇ ਜੀ।
ਬਿਲਕੁਲ। ਦੇਖੋ, ਆਖਿਰ ਇੱਥੇ ਜਿਹੜਾ ਇਹ ਮਸਲਾ ਭਖਿਆ ਹੋਇਆ ਹੈ, ਇਸ ਮਸਲੇ ਦੇ ਉੱਤੇ ਹਾਲਾਂਕਿ ਬਹੁਤ ਸਾਰੇ ਪਹਿਲੂ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਂ ਦੇਖੋ ਕੰਗਨਾ ਰਨੌਤ, ਜਿਹੜੇ ਕਿ ਨਾਲ ਦੀ ਨਾਲ ਜਿਸ ਦਿਨ ਇਹ ਥੱਪੜ ਮਾਮਲਾ ਹੋਇਆ ਸੀ ਤਾਂ ਇੱਥੇ ਨਾਲ ਦੇ ਨਾਲ ਉਹਨਾਂ ਵੱਲੋਂ ਇੱਕ ਵੀਡੀਓ ਜਿਹੜੀ ਹੈ ਜਾਰੀ ਕੀਤੀ ਗਈ। ਵੀਡੀਓ ਦੇ ਵਿੱਚ ਉਹ ਇੱਥੇ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆਏ ਕਿ ਇੱਥੇ ਮੈਂ ਬਿਲਕੁਲ ਠੀਕ ਹਾਂ, ਪਰ ਉਹਨਾਂ ਨੇ ਜਿਹੜੀ ਇੱਥੇ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ ਉਹ ਸ਼ਬਦਾਵਲੀ ਸੀ ਕਿ ਪੰਜਾਬ ਦੇ ਵਿੱਚ ਉਗਰਵਾਦ, ਖਾਲਿਸਤਾਨੀ ਜਾਂ ਫਿਰ ਜਿਹੜਾ ਆਤੰਕਵਾਦੀ, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਉੱਤੇ ਠੱਲ ਕਿਸ ਤਰੀਕੇ ਦੇ ਨਾਲ ਪਵੇ। ਯਾਨੀ ਕਿ ਉਹਨਾਂ ਦਾ ਸਾਫ਼ ਤੌਰ ਤੇ ਮਤਲਬ ਇਹੀ ਸੀ ਕਿ ਇੱਥੇ ਆਤੰਕਵਾਦੀ ਜਾਂ ਉਗਰਵਾਦੀ ਵਰਗੀਆਂ ਚੀਜ਼ਾਂ ਹੈ। ਤਾਂ ਨਾਲ ਦੀ ਨਾਲ ਦੇਖੋ ਉਹਨਾਂ ਦੀ ਜਿਹੜੀ ਭੈਣ ਨੇ ਉਹਨਾਂ ਦਾ ਵੀ ਇੱਕ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿ ਉਹ ਟਵੀਟ ਕਰਦੇ ਨੇ ਕਿ ਇੱਥੇ ਖਾਲਿਸਤਾਨੀਆਂ ਤੋਂ ਕੁਲਵਿੰਦਰ ਕੌਰ ਨੂੰ ਮੋਟੀ ਰਕਮ ਮਿਲੀ ਹੋਏਗੀ। ਹਾਲਾਂਕਿ ਇਹ ਗੱਲਾਂ ਆਪਾਂ ਇੱਥੇ ਦੁਬਾਰਾ ਰਿਵਾਈਂਡ ਤਾਂ ਜ਼ਰੂਰ ਕਰ ਰਹੇ ਹਾਂ, ਪਰ ਇਹਨਾਂ ਗੱਲਾਂ ਦਾ ਮਤਲਬ ਆਖਿਰਕਾਰ ਕੀ ਸੀ? ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇੱਕ ਲੀਡਰ ਦੀ ਸ਼ਬਦਾਵਲੀ ਵੀ ਗਲਤ ਹੋ ਸਕਦੀ ਹੈ, ਕਿਉਂਕਿ ਜੇਕਰ ਆਪਾਂ ਥੱਪੜ ਦੀ ਇੱਥੇ ਗੱਲ ਕਰਦੇ ਹਾਂ ਤਾਂ ਹਾਲਾਂਕਿ ਕੋਈ ਵੀ ਚੀਜ਼ ਦਾ ਐਕਸ਼ਨ ਐਕਸ਼ਨ ਜੇਕਰ ਹੁੰਦਾ ਹੈ ਤਾਂ ਹੀ ਰਿਐਕਸ਼ਨ ਨਿਕਲਦਾ ਹੈ। ਕੀ ਲੱਗਦਾ ਹੈ?
ਦੇਖੋ ਮੈਡਮ, ਮੈਂ ਤਾਂ ਸਾਡੇ ਰੱਬ ਵਰਗੇ ਸਰੋਤਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਲੋਕ ਇਸ ਪ੍ਰੋਗਰਾਮ ਨੂੰ ਦੇਖਣਗੇ ਜਾਂ ਸੁਣਨਗੇ, ਇਹ ਪ੍ਰੋਗਰਾਮ ਇੰਨਾ ਸ਼ੇਅਰ ਕਰਿਓ ਵੀ ਕੰਗਨਾ ਰਣੌਤ ਆ ਕੰਗਨਾ ਰਣੌਤ ਦੀ ਭੈਣ ਤੱਕ ਚਲੇ ਜਾਵੇ ਜੀ।
ਜੀ। ਹੂੰ ਜੀ।
ਕਿਉਂਕਿ ਮੈਂ ਸਵਾਲ ਪੁੱਛਣਾ ਚਾਹੁੰਦਾ ਦੋਨੇ ਭੈਣਾਂ ਤੋਂ, ਮੌਜੂਦਾ ਮੈਂਬਰ ਪਾਰਲੀਮੈਂਟ ਤੋਂ ਵੀ, ਮੌਜੂਦਾ ਉਹਦੀ ਜਿਹੜੀ ਭੈਣ ਹੈ, ਸਿਸਟਰ ਹੈ, ਮੈਂ ਉਸ ਤੋਂ ਵੀ ਪੁੱਛਣਾ ਚਾਹੁੰਦਾ ਜੀ।
ਹੂੰ ਜੀ। ਹੂੰ
ਵੀ ਇੱਕ ਥੱਪੜ ਦੇ ਨਾਲ ਅਗਰ ਚਲੋ ਠੀਕ ਹੈ, ਸਾਡੇ ਕੋਲ ਸਬੂਤ ਨਹੀਂ, ਮੈਂ ਹੁਣੇ ਹੁਣੇ ਗੱਲ ਕਰ ਰਿਹਾ ਸੀ ਵੀ ਥੱਪੜ ਨਹੀਂ ਜੀ ਵੱਜਿਆ ਜਾਂ ਸਾਡੇ ਕੋਲ ਪ੍ਰੂਫ ਨਹੀਂ ਹੈ ਜੀ।
ਜੀ। ਹੂੰ ਜੀ ਜੀ ਜੀ। ਹੂੰ
ਅਗਰ ਇੱਕ ਥੱਪੜ ਦੇ ਨਾਲ ਅੱਤਵਾਦੀ ਬਣ ਜਾਂਦਾ ਹੈ ਤਾਂ ਸਾਡਾ ਪੂਰਾ ਸੰਸਾਰ ਛੱਡੋ, ਸਾਡਾ ਪੂਰਾ ਹਿੰਦੁਸਤਾਨ ਦੀ ਗੱਲ ਕਰ ਲਈਏ ਅਸੀਂ, ਹਿੰਦੁਸਤਾਨ ਦੇ ਵਿੱਚ ਸਾਡੇ ਮਾਤਾ ਪਿਤਾ ਸਾਡੇ ਥੱਪੜ ਮਾਰਦੇ ਆ, ਬੜੇ ਭੈਣ ਭਰਾ ਸਾਡੇ ਹੁਣ ਤੱਕ ਥੱਪੜ ਮਾਰਦੇ ਆ, ਸਾਡੇ ਟੀਚਰਾਂ ਨੇ ਸਾਡੇ ਥੱਪੜ ਮਾਰਿਆ।
ਹੂੰ
ਅਗਰ ਥੱਪੜ ਮਾਰਨ ਦੇ ਨਾਲ ਉਗਰਵਾਦ ਫੈਲਦਾ ਤਾਂ ਉਹ ਵੀ ਉਗਰਵਾਦੀ, ਉਹਨਾਂ ਨੂੰ ਵੀ ਫੜੋ ਜੀ।
ਜੀ ਬਿਲਕੁਲ। ਦੇਖੋ, ਬਿਲਕੁਲ ਇੱਥੇ ਇੱਕ ਕਲੀਅਰ ਹੋ ਜਾਂਦਾ ਹੈ ਕਿ ਜੇਕਰ ਇੱਕ ਥੱਪੜ ਮਾਰਨ ਦੇ ਕਰਕੇ ਕੋਈ ਉਗਰਵਾਦੀ ਜਾਂ ਖਾਲਿਸਤਾਨੀ ਹੋ ਜਾਂਦਾ ਹੈ, ਫਿਰ ਤਾਂ ਉਹ ਜਿਹੜੇ ਮਾਪੇ ਜਿਹੜੇ ਬਚਪਨ ਤੋਂ ਲੈ ਕੇ ਇੱਕ ਬੱਚੇ ਨੂੰ ਚੰਗੀ ਸਿੱਖਿਆ ਦਿੰਦੇ ਨੇ ਜਾਂ ਫਿਰ ਉਹ ਟੀਚਰ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ, ਤਾਂ ਫਿਰ ਉਹ ਵੀ ਖਾਲਿਸਤਾਨੀ ਨੇ। ਕੀ ਕਹਿਣ ਦਾ ਇੱਥੇ ਮਤਲਬ ਹੈ?
ਮੈਡਮ ਬਿਲਕੁਲ, ਮੈਂ ਇਸ ਵਿਸ਼ੇ ਤੇ ਇੱਕ ਪੱਖੀ ਗੱਲ ਨਹੀਂ ਸੀ ਕਰਨੀ ਚਾਹੁੰਦਾ ਮੈਡਮ, ਕਿਉਂ ਅਸੀਂ ਹਮੇਸ਼ਾ ਹੀ ਸੱਚਾਈ ਦੇ ਨਾਲ ਚੱਲਣ ਵਾਲੇ ਬੰਦੇ ਆ ਜੀ।
ਹੂੰ ਜੀ। ਹੂੰ
ਲੇਕਿਨ ਇਹ ਦੋਨੇ ਭੈਣਾਂ ਦੀਆਂ ਜਿਹੜੀਆਂ ਸ਼ਬਦਾਵਲੀਆਂ ਜਾਂ ਜਿਹੜੀਆਂ ਗੱਲਾਂ ਬੋਲਦੇ, ਸਾਨੂੰ ਤਾਂ ਲੱਗਦਾ ਵੀ ਲੋਕ ਪੜ੍ਹ ਲਿਖ ਕੇ ਵੀ ਅਨਪੜ੍ਹ ਵਾਲੀਆਂ ਗੱਲਾਂ ਕਰਦੇ ਆ ਜੀ।
ਜੀ ਬਿਲਕੁਲ।
ਜਿਹੜੇ ਉਹ ਲੋਕ ਆ ਜਿਨ੍ਹਾਂ ਨੇ ਲੱਖਾਂ ਦੀ ਵੋਟ ਦੇ ਨਾਲ ਕੰਗਨਾ ਰਣੌਤ ਨੂੰ ਜਿਤਾਇਆ, ਜਿਹੜੇ ਬੰਦੇ ਨੂੰ ਇਹੀ ਨਹੀਂ ਪਤਾ ਬੋਲਣ ਦਾ ਵੀ ਇੱਕ ਥੱਪੜ ਦੇ ਨਾਲ ਉਗਰਵਾਦ ਫੈਲਦਾ, ਫਿਰ ਸਾਡੇ ਪੂਰੇ ਹਿੰਦੁਸਤਾਨ ਦੀ ਉਹ ਗੱਲ ਕਰਦੇ, ਘਰ ਘਰ ਥੱਪੜ ਵੱਜਦੇ ਆ, ਬੜੇ ਛੋਟਿਆਂ ਦੇ ਮਾਰਦੇ ਆ, ਤਾਂ ਸਾਰੇ ਅੱਤਵਾਦੀ ਬਣ ਗਏ ਜੀ।
ਹੂੰ ਜੀ ਬਿਲਕੁਲ।
ਦੂਜੀ ਗੱਲ, ਅਗਰ ਤੁਸੀਂ ਕੁਝ ਕੀਤਾ, ਅਗਰ ਭੈਣ ਨੇ ਸਾਡੀ ਨੇ ਥੱਪੜ ਮਾਰਿਆ ਤਾਂ ਤੁਸੀਂ ਉਸ ਤੇ ਲਾਇਕ ਹੋ ਕਿ ਤੁਹਾਡੀ ਹਜੇ ਵੀ ਸ਼ਬਦਾਵਲੀ ਥੱਪੜ ਖਾਣੇ ਵਾਲੀ ਹੈ, ਮੈਂ ਸਿੱਧਾ ਕਹਿ ਰਿਹਾ ਜੀ।
ਹੂੰ ਜੀ ਬਿਲਕੁਲ। ਤਾਂ ਦੇਖੋ, ਇੱਥੇ ਹਾਲਾਂਕਿ ਇਹ ਵਿਸ਼ਾ ਜਿਹੜਾ ਹੈ ਪੂਰਨ ਤੌਰ ਤੇ ਜਾਂਚ ਦਾ ਵਿਸ਼ਾ ਹੈ, ਇੱਥੇ ਜਾਂਚ ਡੂੰਘੀ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਵਾਰ-ਵਾਰ ਕਹਿੰਦੇ ਆ ਕਿ ਜਾਂਚ ਜਿਹੜੀ ਹੈ ਇਹ ਡੂੰਘੇ ਤਰੀਕੇ ਨਾਲ ਕਰਨੀ ਚਾਹੀਦੀ ਹੈ। ਆਖਿਰਕਾਰ ਸਥਿਤੀਆਂ ਕਿਸ ਤਰੀਕੇ ਦੀਆਂ ਬਣੀਆਂ ਸੀ, ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਨੇ ਹੋ ਚੁੱਕੀਆਂ ਨੇ ਇੱਥੇ। ਹਾਲਾਂਕਿ ਹੁਣ ਤਾਂ ਪਰ ਕਈ ਜਿਹੜੀ ਵਿੱਚੋਂ ਖਬਰਾਂ ਆ ਰਹੀਆਂ ਸੀ ਕਿ ਕੁਲਵਿੰਦਰ ਕੌਰ ਇੱਥੇ ਮਾਫੀ ਮੰਗਣਾ ਚਾਹੁੰਦੀ ਹੈ, ਤਾਂ ਕਾਫੀ ਪੰਜਾਬੀ ਜਿਹੜੇ ਲੋਕ ਨੇ, ਪੰਜਾਬੀ ਵਾਸੀ ਨੇ, ਪੰਜਾਬ ਦੇ ਵਾਸੀ ਨੇ, ਉਹ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਇਹ ਤਾਂ ਇੱਥੇ ਹੋ ਹੀ ਨਹੀਂ ਸਕਦਾ, ਕਿਉਂਕਿ ਕੁਲਵਿੰਦਰ ਕੌਰ ਨੇ ਜਿਹੜਾ ਆਪਣਾ ਪੱਖ ਸੀਗਾ ਉਹ ਰੱਖਿਆ ਸੀ ਕਿ ਮੇਰੇ ਮਾਂ ਵੀ ਉਸ ਸਮੇਂ ਧਰਨੇ ਦੇ ਵਿੱਚ ਬੈਠੇ ਹੋਏ ਸੀ, ਜਿਨ੍ਹਾਂ ਨੂੰ ਇਹ ਖਾਲਿਸਤਾਨੀ ਕਹਿ ਕੇ ਬੁਲਾਉਂਦੀ ਹੈ। ਤਾਂ ਇੱਥੇ ਕਿਤੇ ਨਾ ਕਿਤੇ ਜਦੋਂ ਕੰਗਨਾ, ਇਹ ਵੀ ਗੱਲ ਬਾਹਰ ਨਿਕਲ ਕੇ ਆਈ ਸੀ ਕਿ ਕੰਗਨਾ ਰਨੌਤ ਨੇ ਜਦੋਂ ਇਸ ਕੁੜੀ ਦਾ ਨਾਂ ਪੜਿਆ ਤਾਂ ਨਾਂ ਦੇ ਪਿੱਛੇ ਜਿਹੜਾ ਕੌਰ ਸ਼ਬਦ ਸੀ ਉਹ ਲੱਗਿਆ ਹੋਇਆ ਸੀ, ਕਿਉਂਕਿ ਕੁੜੀ ਦਾ ਜਿਹੜਾ ਨਾਮ ਹੈ ਕੁਲਵਿੰਦਰ ਕੌਰ ਹੈ। ਤਾਂ ਇੱਥੇ ਸਾਫ਼ ਤੌਰ ਤੇ ਕਿਸਾਨੀ ਸੰਘਰਸ਼ ਦੇ ਨਾਲ ਵੀ ਹਾਲਾਂਕਿ ਉਹ ਜੁੜੇ ਹੋਏ ਨੇ, ਤਾਂ ਇੱਥੇ ਸ਼ਬਦਾਵਲੀ ਦੀ ਵੀ ਜਿਹੜੀ ਪ੍ਰਯੋਗ ਹੈ ਉਹ ਕੀਤਾ ਗਿਆ ਸੀ। ਹਾਲਾਂਕਿ ਆਪਾਂ ਨਹੀਂ ਕਹਿ ਸਕਦੇ ਕਿ ਉਸ ਸਮੇਂ ਕਿਹੋ ਜਿਹੀਆਂ ਸਥਿਤੀਆਂ ਬਣੀਆਂ ਹੋਣੀਆਂ, ਪਰ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਹ ਡੂੰਘੀ ਜਾਂਚ ਦਾ ਵਿਸ਼ਾ ਹੈ।
ਬਿਲਕੁਲ ਮੈਡਮ, ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਅਗਰ ਭੈਣ ਨੇ ਥੱਪੜ ਮਾਰਿਆ ਤਾਂ ਕੋਈ ਗੱਲ ਹੋਊਗੀ ਜੀ, ਕੋਈ ਐਡਾ ਡਿਊਟੀ ਤੇ ਖੜਾ ਬੰਦੇ ਦੀ ਕੋਈ ਐਡੀ ਉਹ ਨਹੀਂ ਦੀ ਵੀ ਮੈਂ ਜਾਣਦਾ ਜਿਹੜੀ ਆਪਣੀ ਨੌਕਰੀ ਨੂੰ ਖਤਰੇ 'ਚ ਪਾ ਲਵਾਂ ਜੀ।
ਹੂੰ ਜੀ ਬਿਲਕੁਲ।
ਪਹਿਲੀ ਗੱਲ ਹੈ, ਥੱਪੜ ਮਾਰਨਾ ਕੋਈ ਮਾਮੂਲੀ ਜਿਹੀ ਗੱਲ ਨਹੀਂ, ਠੀਕ ਹੈ।
ਹੂੰ
ਅਸੀਂ ਵਾਰ-ਵਾਰ ਕਹਿੰਦੇ ਵੀ ਅਗਰ ਉਹ ਹਰਕਤਾਂ ਇਦਾਂ ਦੀਆਂ ਕਰਦੇ ਆ ਥੱਪੜ ਖਾਣੇ ਵਾਲੀਆਂ, ਜਾਂ ਫਿਰ ਦੂਜੀ ਗੱਲ ਇਹ ਹੈ ਵੀ ਤੁਸੀਂ ਪਹਿਲਾਂ ਵੀ ਸੁਰਖੀਆਂ 'ਚ ਰਹਿ ਚੁੱਕੇ ਹੋ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਤੁਸੀਂ ਪੰਜਾਬੀਆਂ ਨੂੰ ਕਿਹੜੀ ਨਜ਼ਰ ਨਾਲ ਦੇਖਦੇ ਆ?
ਹੂੰ
ਜੇ ਅਸੀਂ ਪੰਜਾਬੀ ਗੱਲ ਕਰੀਏ, ਤੁਸੀਂ ਹਿਮਾਚਲ ਸਾਨੂੰ ਇੱਕ ਇੰਚ ਜਗ੍ਹਾ ਨਹੀਂ ਲੈਣ ਦਿੰਦੇ, ਸਾਨੂੰ ਛੱਡੋ ਪੂਰੇ ਹਿੰਦੁਸਤਾਨ 'ਚੋਂ ਕੋਈ ਵੀ ਉੱਥੇ ਸੂਬਾ ਚਲੇ ਜਾਵੇ, ਤੁਸੀਂ ਉਹਨੂੰ ਇੱਕ ਇੰਚ ਜਗ੍ਹਾ ਨਹੀਂ ਲੈਣ ਦਿੰਦੇ। ਤੁਸੀਂ ਹਿਮਾਚਲ ਆ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਕਿਆ ਛੱਡੋ, ਤੁਸੀਂ ਮੋਹਾਲੀ ਬੈਲਟ ਦੀ ਆ ਕੇ ਗੱਲ ਕਰੋ, ਪੂਰਾ ਨੱਬੇ ਪਰਸੈਂਟ ਹਿਮਾਚਲ ਬੈਠਾ ਹੈ ਜੀ।
ਜੀ ਬਿਲਕੁਲ। ਦੇਖੋ, ਇਹ ਗੱਲਾਂ ਨੇ ਕਿ ਜੇਕਰ ਇੱਥੇ, ਹਾਲਾਂਕਿ ਇਹ ਵਿਵਾਦ ਦੇਖੋ ਜਾਂਚ ਤੋਂ ਦੱਸਿਆ ਜਾ ਰਿਹਾ ਕਿ ਜਾਂਚ ਤੋਂ ਸ਼ੁਰੂ ਹੁੰਦਾ ਹੈ ਕਿ ਜਾਂਚ ਦੇ ਲਈ ਮੋਬਾਈਲ ਫੋਨ ਤੇ ਪਰਸ ਰੱਖਣ ਨੂੰ ਕਿਹਾ ਜਾਂਦਾ ਹੈ, ਪਰ ਇੱਥੇ ਜਾਂਚ ਨਹੀਂ ਕਰਵਾਈ ਜਾਂਦੀ। ਇਸ ਦੇ ਵਿੱਚ ਕੀ ਲੱਗਦਾ ਹੈ ਕਿ ਇੱਕ ਲੀਡਰ ਹੋਣਾ ਜਾਂ ਇੱਕ ਅਭਿਨੇਤਾ ਅਭਿਨੇਤਰੀ ਹੋਣਾ, ਇੱਥੇ ਪੂਰਨ ਤੌਰ ਤੇ ਜੇਕਰ ਆਪਾਂ ਸਿਕਿਉਰਿਟੀ ਦੀ ਵੀ ਗੱਲ ਕਰਦੇ ਹਾਂ ਤਾਂ ਸਿਕਿਉਰਿਟੀ ਦੇ ਨਾਲ ਵੀ ਇੱਥੇ ਕਿਤੇ ਨਾ ਕਿਤੇ ਆਪਾਂ ਨੂੰ ਐਡਜਸਟ ਕਰਨਾ ਚਾਹੀਦਾ ਹੁੰਦਾ ਹੈ। ਇੱਥੇ ਕੀ ਲੱਗਦਾ ਹੈ ਕਿ ਇਹ ਚੀਜ਼ਾਂ ਇੱਥੇ ਗਲਤ ਨੇ?
ਮੈਡਮ ਦੇਖੋ, ਕੰਗਨਾ ਰਨੌਤ ਮੈਂਬਰ ਪਾਰਲੀਮੈਂਟ ਹੈ ਜੀ, ਹੋ ਸਕਦਾ ਉਹਨੂੰ ਕੈਬਨਿਟ ਦੀ ਸੀਟ ਮਿਲ ਜਵੇ ਜੀ, ਲੇਕਿਨ ਇੰਦਰਾ ਗਾਂਧੀ ਤੋਂ ਵੱਡੀ ਤਾਂ ਨਹੀਂ ਜੀ ਹੋ ਸਕਦੀ।
ਜੀ। ਹੂੰ ਜੀ ਬਿਲਕੁਲ।
ਅਗਰ ਪ੍ਰਧਾਨ ਮੰਤਰੀ ਬਣੂਗੀ ਫਿਰ ਇੰਦਰਾ ਗਾਂਧੀ ਦੇ ਬਰਾਬਰ ਜਾਊਗੀ ਜੀ।
ਹੂੰ
ਦੇਖੋ, ਮੈਂ ਇੰਦਰਾ ਗਾਂਧੀ ਦੇ ਉਦਾਹਰਨ ਦੇ ਰਿਹਾ। ਅਸੀਂ ਬਹੁਤ ਵਾਰ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ, ਡੈਡੀ ਜੀ, ਪਾਪਾ ਜੀ, ਇੰਦਰਾ ਗਾਂਧੀ, ਇੰਦਰਾ ਗਾਂਧੀ, ਤੁਸੀਂ ਕਾਂਗਰਸ ਕਰਦੇ ਆ, ਕਿਆ ਖਾਸੀਅਤ ਹੈ?
ਹੂੰ
ਉਹਨਾਂ ਨੇ ਦੱਸਿਆ ਜਿਹੜਾ ਬੰਦਾ ਡਿਊਟੀ ਤੇ ਹੁੰਦਾ ਹੈ, ਉਹ ਚਾਹੇ ਫੋਰਥ ਕਲਾਸ ਹੈ, ਚਾਹੇ ਸਿਕਿਉਰਿਟੀ ਗਾਰਡ ਹੈ, ਉਹਦੀ ਡਿਊਟੀ ਡਿਊਟੀ ਹੈ। ਸਾਹਮਣੇ ਚਾਹੇ ਪ੍ਰਧਾਨ ਮੰਤਰੀ ਆ ਜਾਵੇ, ਉਹਨੇ ਆਪਣੀ ਡਿਊਟੀ ਤੋਂ ਸੱਜੇ ਖੱਬੇ ਨਹੀਂ ਜੀ ਹੋਣਾ ਹੁੰਦਾ।
ਜੀ ਬਿਲਕੁਲ।
ਦੇਖੋ, ਕਿਸੇ ਟਾਈਮਾਂ ਦੀ ਗੱਲ ਹੈ, ਇੰਦਰਾ ਗਾਂਧੀ ਲੰਘੀ ਜਾ ਰਹੀ ਸੀ, ਕਿਤੇ ਰੋਡ ਤੇ ਜਾ ਰਹੀ ਸੀ, ਫਾਟਕ ਲੱਗੇ ਹੋਏ ਸੀਗੇ ਜੀ, ਫਾਟਕ ਲੱਗੇ ਹੋਏ ਸੀਗੇ, ਤਾਂ ਗਨਮੈਨ ਕਹਿਣ ਗਏ ਇੰਦਰਾ ਗਾਂਧੀ ਦੇ ਵੀ ਫਾਟਕ ਖੋਲ ਦੋ, ਮੈਡਮ ਨੇ ਨਿਕਲਣਾ ਹੈ, ਇੰਦਰਾ ਗਾਂਧੀ ਹੈ ਪ੍ਰਧਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ ਜੀ।
ਹੂੰ ਜੀ। ਹੂੰ
ਤਾਂ ਉਸ ਜਿਹੜਾ ਗਾਰਡ ਸੀਗਾ ਰੇਲਵੇ ਦਾ, ਸੁਰੱਖਿਆ ਕਰ ਸੌਰੀ ਕਰਮਚਾਰੀ ਸੀਗਾ, ਉਸਨੇ ਮੈਡਮ ਫਾਟਕ ਨਹੀਂ ਜੀ ਖੋਲੇ, ਟ੍ਰੇਨ ਆਉਣ ਤੋਂ ਬਾਅਦ ਫਾਟਕ ਖੋਲੇ ਆ।
ਹੂੰ
ਇੰਦਰਾ ਗਾਂਧੀ ਦਾ ਕਾਫਲਾ ਅੱਗੇ ਜਾ ਕੇ ਰੁਕਿਆ, ਉਸ ਨੂੰ ਸਨਮਾਨਿਤ ਵੀ ਕੀਤਾ ਗਿਆ ਔਰ ਉਸ ਨੂੰ ਦੱਸਿਆ ਗਿਆ ਵੀ ਡਿਊਟੀ ਤੇ ਤੁਸੀਂ ਬਹੁਤ ਵਧੀਆ ਡਿਊਟੀ ਕਰ ਰਹੇ ਹੋ। ਉਹਨੂੰ ਕਹਿੰਦੇ ਆ ਵੀ ਕੋਈ ਦੇਸ਼ ਦਾ ਤੁਸੀਂ ਪਿੱਲਰ ਬਣੇ ਹੋ, ਤਾਂ ਏਦਾਂ ਦੀਆਂ ਗੱਲਾਂ ਕਰੋ ਜੀ।
ਜੀ ਬਿਲਕੁਲ। ਦੇਖੋ, ਜਾਂਚ ਤਾਂ ਜੇਕਰ ਜੌਬ ਦੀ ਹੀ ਗੱਲ ਹੈ ਤਾਂ ਇੱਥੇ ਹਾਲਾਂਕਿ ਉਹ ਵੀ ਆਪਣੀ ਡਿਊਟੀ ਹੀ ਕਰ ਰਹੀ ਸੀ ਕੁੜੀ ਦੀ ਜੇਕਰ ਗੱਲ ਕੀਤੀ ਜਾਵੇ, ਪਰ ਜਿਹੜਾ ਹੁਣ ਮਸਲਾ ਹੈ ਕਾਫੀ ਹੱਦ ਤੱਕ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਕੁਲਵਿੰਦਰ ਕੌਰ ਦੀ ਇੱਥੇ ਕਿਤੇ ਨਾ ਕਿਤੇ ਸਪੋਰਟ ਦੇ ਵਿੱਚ ਵੀ ਉਤਰੇ ਨੇ। ਆਪਾਂ ਕਹਿ ਸਕਦੇ ਹਾਂ ਕਿ ਵੱਡੇ ਵੱਡੇ ਜਿਹੜੇ ਪੰਜਾਬੀ ਲੀਡਰ ਨੇ, ਪੰਜਾਬੀ ਲੀਡਰ ਵੀ ਇੱਥੇ ਕੁਲਵਿੰਦਰ ਕੌਰ ਦਾ ਸਪੋਰਟ ਕਰਦੇ ਹੋਏ ਨਜ਼ਰ ਆਏ ਨੇ। ਇੱਥੋਂ ਤੱਕ ਕਿ ਹਰਿਆਣਾ ਦੇ ਕੁਝ ਲੋਕਾਂ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਜੋ ਕਿ ਸਾਫ਼ ਤੌਰ ਤੇ ਕੁਲਵਿੰਦਰ ਕੌਰ ਦੇ ਹੱਕ 'ਚ ਬੋਲ ਰਹੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਸੱਚਾਈ ਹੁੰਦੀ ਹੈ, ਇੱਕ ਡਿਊਟੀ ਹੁੰਦੀ ਹੈ। ਚਲੋ ਸੱਚਾਈ ਦੀ ਕਿਸੇ ਨੂੰ ਨਹੀਂ ਜੀ ਪਤਾ, ਅਸੀਂ ਨਹੀਂ ਜਾਣਦੇ, ਰੱਬ ਜਾਣਦਾ ਜੋ ਹੋਇਆ ਜੀ।
ਜੀ। ਹੂੰ
ਸੱਚਾ ਕੌਣ ਆ, ਝੂਠਾ ਕੌਣ ਆ, ਪ੍ਰਮਾਤਮਾ ਨੂੰ ਪਤਾ ਜੀ।
ਜੀ।
ਲੇਕਿਨ ਜੋ ਸਾਹਮਣੇ ਦਿਖਣ ਨੂੰ ਆ ਰਿਹਾ, ਜੋ ਸਾਹਮਣੇ ਦਿਖ ਰਿਹਾ, ਕੌਣ ਸਹੀ ਹੋ ਸਕਦਾ, ਕੌਣ ਗਲਤ ਹੋ ਸਕਦਾ, ਅਸੀਂ ਉਸੇ ਚੀਜ਼ ਤੇ ਸਪੋਰਟ ਕਰਦੇ ਹਾਂ।
ਹੂੰ
ਸਾਨੂੰ ਪਤਾ ਸਾਡੇ ਪੰਜਾਬ ਦੀਆਂ ਧੀਆਂ ਜਾਂ ਸਾਡੇ ਪੰਜਾਬ ਦੇ ਨੌਜਵਾਨ ਜਾਂ ਸਾਡਾ ਖੁਦ ਪੰਜਾਬ ਇੰਨਾ ਦਿਲ ਦਲੇਰ ਹੈ ਵੀ ਉਹ ਆਪਣੀ ਯਾਰੀ ਦੋਸਤੀ ਦੇ ਪਿੱਛੇ ਜਾਨ ਦੇ ਵੀ ਦਿੰਦਾ ਹੈ, ਆਪਣੀ ਡਿਊਟੀ ਦੇ ਪਿੱਛੇ ਜਾਨ ਦੇ ਵੀ ਦਿੰਦਾ ਹੈ। ਆਪਣੀ ਡਿਊਟੀ 'ਚ ਜੇ ਜਾਨ ਚਲੇ ਵੀ ਜਾਂਦੀ ਹੈ ਤਾਂ ਉਹਦਾ ਕਦੇ ਨਾ ਉਹ ਅਫਸੋਸ ਕਰਦਾ, ਨਾ ਕਦੇ ਉਹਦਾ ਪਰਿਵਾਰ ਅਫਸੋਸ ਕਰਦਾ।
ਹੂੰ
ਕਹਿਣਾ ਮੈਂ ਇਹ ਚਾਹੁੰਦਾ ਵੀ ਜੇ ਬੰਦਾ ਆਪਣੀ ਡਿਊਟੀ ਤੇ, ਕੋਈ ਵੀ ਉਹਦੀ ਜੌਬ ਹੈ, ਕੋਈ ਵੀ ਡਿਊਟੀ ਹੈ, ਚਾਹੇ ਸਿਕਿਉਰਿਟੀ ਗਾਰਡ ਦੀ ਡਿਊਟੀ ਹੈ, ਅਗਰ ਆਪਣੀ ਡਿਊਟੀ ਤੇ ਖਰਾ ਉਤਰਦਾ, ਸਾਹਮਣੇ ਜਿੱਡਾ ਮਰਜ਼ੀ ਵੱਡਾ ਅਫਸਰ ਹੋਵੇ ਤਾਂ ਉਹਦੀ ਡਿਊਟੀ ਦੀ ਕਦਰ ਕਰਨੀ ਚਾਹੀਦੀ ਹੈ।
ਜੀ। ਹੂੰ ਬਿਲਕੁਲ ਬਿਲਕੁਲ। ਤੇ ਇੱਕ ਹੋਰ ਇੱਥੇ ਗੱਲ ਦੇਖੋ, ਅ ਕੰਗਨਾ ਰਨੌਤ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚੋਂ ਐਮਪੀ ਦੀ ਚੋਣਾਂ ਲੜੇ ਨੇ ਤੇ ਐਮਪੀ ਦੀ ਚੋਣਾਂ ਦੇ ਵਿੱਚੋਂ ਮੰਡੀ ਤੋਂ ਜਿੱਤ ਵੀ ਉਹਨਾਂ ਨੂੰ ਪ੍ਰਾਪਤ ਹੋ ਗਈ ਹੈ। ਪਰ ਕੀ ਲੱਗਦਾ ਹੈ ਕਿ ਇੱਕ ਲੀਡਰ ਜਦੋਂ ਜਾਂ ਕੋਈ ਰਾਜਨੇਤਾ ਜਦੋਂ ਵੀ ਕਿਸੇ ਦਾ ਅਹੁਦਾ ਇੱਥੇ ਵੱਧਦਾ ਹੈ, ਕੀ ਲੱਗਦਾ ਹੈ ਕਿ ਇੱਕ ਘਮੰਡ ਜਿਹੜਾ ਸਿਰ ਚੜ੍ਹ ਕੇ ਬੋਲਦਾ ਹੈ, ਆਪਾਂ ਹਮੇਸ਼ਾ ਇੱਕ ਜਿਹੜੀ ਇਹ ਕਹਾਵਤ ਹੈ ਕਿ ਜੇਕਰ ਘਮੰਡ ਆਇਆ ਤਾਂ ਸਾਰਾ ਕੁਝ ਬਰਬਾਦ ਕਰ ਸਕਦਾ ਹੈ, ਤਾਂ ਕੀ ਲੱਗਦਾ ਹੈ ਇੱਥੇ ਇਹ ਚੀਜ਼ ਵੀ ਦੇਖਣ ਨੂੰ ਮਿਲੀ ਹੈ?
ਮੈਡਮ ਘਮੰਡ ਤਾਂ ਪਹਿਲਾਂ ਤੋਂ ਹੀ ਬੋਲਦਾ ਜੀ, ਸ਼ੁਰੂ ਤੋਂ ਸਟਾਰਟਿੰਗ ਤੋਂ ਹੀ ਬੋਲਦਾ ਜੀ, ਜਦ ਤੋਂ ਇਹ ਮੈਡਮ ਸੁਰਖੀਆਂ ਚ ਆਈ ਹੈ ਜੀ।
ਜੀ। ਹੂੰ
ਦੇਖੋ ਸਾਡੀ ਤਾਂ ਕੋਈ ਪਰਸਨਲ ਕੋਈ ਇਹਨਾਂ ਦੇ ਨਾਲ ਦੁਸ਼ਮਣੀ ਨਹੀਂ, ਅਸੀਂ ਤਾਂ ਦੇਖੋ ਹਮੇਸ਼ਾ ਹੀ ਉਹਨਾਂ ਚੀਜ਼ਾਂ ਦੀ ਜਿਹੜੀ ਖਿਲਾਫਤ ਕਰਦੇ ਹੁੰਦੇ ਹਾਂ, ਉਹਨਾਂ ਚੀਜ਼ਾਂ ਦੇ ਖਿਲਾਫ ਬੋਲਦੇ ਹੁੰਦੇ ਹਾਂ ਜਿਹੜੀਆਂ ਚੀਜ਼ਾਂ ਸਮਾਜ ਤੋਂ ਉਲਟ ਜਾਂ ਸੰਸਾਰ ਤੋਂ ਉਲਟ ਜਾਂਦੀਆਂ ਹੁੰਦੀਆਂ ਜੀ।
ਜੀ। ਹੂੰ ਬਿਲਕੁਲ, ਕਿਉਂਕਿ ਜਿੱਦਾਂ ਕਿ ਤੁਸੀਂ ਇੱਥੇ ਗੱਲ ਕੀਤੀ ਹੈ ਸ਼ਰਮਾ ਜੀ, ਕਿਉਂਕਿ ਜਿਵੇਂ ਤੁਸੀਂ ਇੱਥੇ ਦੱਸਿਆ ਕਿ ਇੰਦਰਾ ਗਾਂਧੀ ਜਦੋਂ ਜਾ ਰਹੇ ਸੀ ਤਾਂ ਡਿਊਟੀ ਹਾਲਾਂਕਿ ਨਿਭਾਈ ਗਈ ਸੀ ਉਸ ਸਮੇਂ ਵੀ ਫਾਟਕ ਤੇ ਜੋ ਵੀ ਸੀ, ਤਾਂ ਇੱਕ ਚੰਗੇ ਲੀਡਰ ਦੀ ਇਹ ਕੁਆਲਿਟੀ ਹੋਣੀ ਚਾਹੀਦੀ ਹੈ ਕਿ ਜੇਕਰ ਕੋਈ ਡਿਊਟੀ ਨਿਭਾ ਰਿਹਾ ਤੇ ਸਾਡੇ ਤੇ ਵੀ ਉਹ ਚੀਜ਼ਾਂ ਲਾਗੂ ਕਰ ਰਿਹਾ, ਤਾਂ ਆਬਵੀਅਸਲੀ ਉਹ ਬੰਦਾ ਆਪਣੀ ਡਿਊਟੀ ਨੂੰ ਲੈ ਕੇ ਬਹੁਤ ਜ਼ਿਆਦਾ ਇਮਾਨਦਾਰ ਹੈ।
ਬਿਲਕੁਲ ਮੈਡਮ, ਦੇਖੋ ਇਸੀ ਚੀਜ਼ ਦੀ ਮੈਂ ਉਦਾਹਰਨ ਦਿੱਤੀ ਸੀਗੀ ਵੀ ਮੈਡਮ ਅਗਰ ਅੱਜ ਮੈਂਬਰ ਪਾਰਲੀਮੈਂਟ ਬਣ ਗਈ ਹੈ, ਅਗਰ ਕੋਈ ਸਾਹਮਣੇ ਡਿਊਟੀ ਤੇ ਦੇਖੋ ਛੋਟਾ ਵੱਡਾ ਨਹੀਂ ਹੁੰਦਾ, ਜਿਹਦੀ ਡਿਊਟੀ ਹੈ ਉਸ ਡਿਊਟੀ ਦੇ ਨਾਲ ਤੁਸੀਂ ਉਹਦਾ ਸਹਿਯੋਗ ਕਰਨਾ ਹੈ, ਨਾ ਕਿ ਉੱਥੇ ਤੁਸੀਂ ਦਿਖਾਉਣਾ ਮੈਂ ਸਰਕਾਰ ਦਾ ਬੰਦਾ ਜੀ, ਮੈਂ ਮੈਂਬਰ ਪਾਰਲੀਮੈਂਟ ਆ, ਮੈਂ ਹੁਣੇ ਹੁਣੇ ਚੋਣਾਂ ਜਿੱਤੀਆਂ ਜਾਂ ਮੈਂ ਚੋਣਾਂ 'ਚ ਖੜੀ ਹਾਂ ਜੀ, ਜਾਂ ਮੈਂ ਸਰਕਾਰ ਦੇ ਨਾਲ ਆ, ਮੈਂ ਰਾਜਨੀਤੀ 'ਚ ਆ ਜੀ।
ਹੂੰ ਹੂੰ ਜੀ। ਹੂੰ
ਦੇਖੋ ਇਹ ਚੀਜ਼ਾਂ ਨਾਲੋਂ ਤਾਂ ਚੰਗਾ ਹੁੰਦਾ ਤੁਸੀਂ ਅਗਲੇ ਨੂੰ ਅਗਲੇ ਦੀ ਡਿਊਟੀ ਕਰਨ ਦਿਓ। ਅਗਲੇ ਜੇ ਤੁਸੀਂ ਡਿਊਟੀ ਕਰਨ ਦਿੰਦੇ ਅਗਲੇ ਨੂੰ, ਜਾਂ ਉੱਥੇ ਤੁਸੀਂ ਨਾ ਬੋਲਦੇ, ਨਾ ਕੋਈ ਤੁਸੀਂ ਆਪਣੀ ਈਗੋ ਦਿਖਾਉਂਦੇ, ਘਮੰਡ ਦਿਖਾਉਂਦੇ, ਹੋ ਸਕਦਾ ਇਹ ਚੀਜ਼ ਨਾ ਹੁੰਦੀ ਜੀ।
ਜੀ। ਹੂੰ ਬਿਲਕੁਲ ਬਿਲਕੁਲ। ਤੇ ਜਾਂਦੇ ਜਾਂਦੇ ਸ਼ਰਮਾ ਜੀ ਇੱਥੇ ਕੀ ਕਹਿਣਾ ਚਾਹੋਗੇ? ਹਾਲਾਂਕਿ ਦੇਖੋ ਆਪਣਾ ਅੱਜ ਦਾ ਵਿਸ਼ਾ ਇਹ ਸੀ ਕਿ ਕੰਗਨਾ ਰਨੌਤ ਥੱਪੜ ਮਾਮਲੇ 'ਚ ਕੁਲਵਿੰਦਰ ਕੌਰ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦੇ ਵਿੱਚੋਂ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਮੈਂ ਇੱਥੇ ਮਾਫੀ ਨਹੀਂ ਮੰਗਣ ਵਾਲੀ ਤੇ ਨਾ ਹੀ ਅੱਗੇ ਮੰਗਾਂਗੀ। ਤਾਂ ਇੱਥੇ ਕੁਝ ਕੁ ਖਬਰਾਂ ਜਿਹੜੀਆਂ ਆ ਰਹੀਆਂ ਨੇ, ਕੁਝ ਕੁ ਵੀਡੀਓਜ਼ ਵਾਇਰਲ ਹੋ ਰਹੀਆਂ ਸੀ ਕਿ ਇੱਥੇ ਕੁਲਵਿੰਦਰ ਕੌਰ ਨੇ ਮਾਫੀ ਮੰਗੀ ਹੈ, ਕੀ ਕਹਿਣਾ ਚਾਹੋਗੇ ਕਿ ਅਜਿਹੀਆਂ ਜਿਹੜੀ ਗਲਤ ਇਨਫੋਰਮੇਸ਼ਨਸ ਨੇ ਇਹਨਾਂ ਤੇ ਵੀ ਠੱਲ ਹੋਣੀ ਚਾਹੀਦੀ ਹੈ?
ਹਾਂ ਬਿਲਕੁਲ ਮੈਡਮ, ਹੋਣੀ ਚਾਹੀਦੀ ਹੈ। ਇਸ ਤਾਂ ਕਹਿੰਦੇ ਹਾਂ ਜੋ ਸੱਚਾਈ ਹੈ, ਸੱਚਾਈ ਤੇ ਹੀ ਰਸਤੇ ਤੇ ਚੱਲਣਾ ਚਾਹੀਦਾ।
ਹੂੰ
ਅਗਰ ਲੱਗਦਾ ਹੈ, ਸਰਕਾਰਾਂ ਨੂੰ ਲੱਗਦਾ ਵੀ ਹਾਂ ਭੈਣ ਨੇ ਗਲਤ ਕੀਤਾ, ਦੇਖੋ ਕੀਤਾ ਗਲਤ ਨਹੀਂ, ਅਸੀਂ ਮੰਨਦੇ ਹਾਂ ਕੀਤਾ ਗਲਤ ਨਹੀਂ, ਕਿਉਂਕਿ ਸਾਹਮਣੇ ਜਿਹੜਾ ਸਿਰ ਚੜ੍ਹ ਕੇ ਬੋਲ ਰਹੀ ਹੈ, ਇੱਕ ਕੁਰਸੀ ਬੋਲ ਰਹੀ ਹੈ, ਇੱਕ ਪਹਿਲਾਂ ਤੋਂ ਘਮੰਡ ਬੋਲ ਰਹੀ ਹੈ, ਪੈਸਾ ਬੋਲ ਰਿਹਾ, ਸੈਲੀਬ੍ਰਿਟੀ ਹੈ, ਮੈਂ ਇਹ ਚੀਜ਼ਾਂ ਦਾ ਹੰਕਾਰ ਬੋਲ ਰਹੀ ਹੈ, ਉਹ ਤਾਂ ਪਹਿਲਾਂ ਤੋਂ ਹੀ ਹੰਕਾਰੀਆਂ ਹੋਈਆਂ ਗੱਲਾਂ ਕਰਦੀ ਹੈ ਮੈਡਮ।
ਜੀ। ਹੂੰ
ਕਿਤੇ ਨਾ ਕਿਤੇ ਭੈਣ ਦੀ ਸਪੋਰਟ ਕਰਨੀ ਚਾਹੀਦੀ ਹੈ, ਸੱਚਾਈ ਤੱਕ ਜੋ ਸੱਚਾਈ ਹੈ ਭੈਣ ਦੀ ਸਹੀ ਗੱਲ ਸੁਣਨੀ ਚਾਹੀਦੀ ਹੈ।
ਹੂੰ
ਅਗਰ ਲੱਗਦਾ ਕਿਤੇ ਭੈਣ ਨੂੰ ਵੀ ਮੈਂ ਗਲਤੀ ਕੀਤੀ ਹੈ ਤਾਂ ਉਸ ਭੈਣ ਉਸ, ਉਸ ਗੱਲ ਤੇ ਭੈਣ ਮਾਫੀ ਵੀ ਮੰਗੂਗੀ। ਅਗਰ ਗਲਤੀ ਨਹੀਂ ਕੀਤੀ, ਆਪਣੀ ਅਣਖ ਲਈ ਕੀਤਾ, ਤਾਂ ਭੈਣ ਮਾਫੀ ਕਿਉਂ ਮੰਗੂਗੀ? ਪੂਰਾ ਸੰਸਾਰ ਉਹਨਾਂ ਦੇ ਨਾਲ ਆ, ਪੂਰਾ ਦੇਸ਼ ਉਹਨਾਂ ਦੇ ਨਾਲ ਆ, ਪੂਰਾ ਪੰਜਾਬ ਉਹਨਾਂ ਦੇ ਨਾਲ ਆ ਜੀ।
ਜੀ ਬਿਲਕੁਲ। ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਤਾਂ ਅੱਜ ਦਾ ਵਿਸ਼ਾ ਅਸੀਂ ਜੋ ਲੈ ਕੇ ਆਏ ਸੀ ਕਿ ਕੰਗਨਾ ਰਨੌਤ ਥੱਪੜ ਮਾਮਲੇ ਦੇ ਵਿੱਚ ਕੁਲਵਿੰਦਰ ਕੌਰ ਦਾ ਹੁਣ ਬਿਆਨ ਜਿਹੜਾ ਸੀ ਨਿਕਲ ਕੇ ਸਾਹਮਣੇ ਆਇਆ ਸੀ, ਤੇ ਉਹ ਬਿਆਨ ਕੀ ਸੀ ਇਹ ਵੀ ਤੁਹਾਨੂੰ ਦੱਸਿਆ ਹੈ ਕਿ ਇੱਥੇ ਕੁਲਵਿੰਦਰ ਕੌਰ ਦੇ ਵੱਲੋਂ ਕਥਿਤ ਤੌਰ ਤੇ ਕਿਹਾ ਗਿਆ ਹੈ ਕਿ ਇੱਥੇ ਮਾਫੀ ਸ਼ਬਦ ਦਾ ਤਾਂ ਪ੍ਰਯੋਗ ਹੀ ਨਹੀਂ ਕੀਤਾ ਉਹਨਾਂ ਵੱਲੋਂ, ਕਿ ਮਾਫੀ ਤਾਂ ਇੱਥੇ ਦੂਰ ਦੀ ਗੱਲ ਹੈ, ਮੈਂ ਆਪਣੀ ਗਲਤੀ, ਜੇਕਰ ਮੇਰੀ ਗਲਤੀ ਹੁੰਦੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਥੇ ਮੇਰੀ ਕੋਈ ਗਲਤੀ ਹੈ ਹੀ ਨਹੀਂ, ਤਾਂ ਸਾਫ਼ ਤੌਰ ਤੇ ਜ਼ਾਹਿਰ ਹੁੰਦਾ ਹੈ। ਪਰ ਹਾਲਾਂਕਿ ਆਪਾਂ ਇਹ ਵੀ ਕਹਿੰਦੇ ਹਾਂ ਕਿ ਜਾਂਚ ਦਾ ਵਿਸ਼ਾ ਇਸ ਤੇ ਡੂੰਘੀ ਜਿਹੜੀ ਜਾਂਚ ਹੈ ਉਹ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਕ ਪਾਸੇ ਜੇਕਰ ਚੰਗੀਆਂ ਇਨਫੋਰਮੇਸ਼ਨਸ ਮਿਲਦੀਆਂ ਨੇ, ਦੂਜੇ ਪਾਸੇ ਜਿਹੜੀ ਫੇਕ ਇਨਫੋਰਮੇਸ਼ਨਸ ਨੇ ਉਹ ਵੀ ਨਿਕਲਦੀਆਂ ਨੇ। ਤਾਂ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ।